ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਇੱਕ ਬੁੱਢੀ ਮਾਂ ਦੀ ਕਹਾਣੀ ਨਾਲ ਰੂਬਰੂ ਕਰਵਾਉਂਦੇ ਹਾਂ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੋਸਤੋ, ਸਵੇਰੇ ਸੱਤ ਵਾਲੀ ਬੱਸ ਵਿੱਚ ਬੈਠੀ ਮਾਤਾ ਹੁਬਕੀ ਹੁਬਕੀ ਰੋ ਰਹੀ ਸੀ। ਨਾਲ ਬੈਠੀਆਂ ਸਵਾਰੀਆਂ ਨੇ ਉਸ ਨੂੰ ਰੋਣ ਦਾ ਕਾਰਨ ਪੁੱਛਿਆ, ਪਰ ਉਹ ਕੁਝ ਨਾ ਬੋਲੀ। ਐਨੇ ਨੂੰ ਕੰਡਕਟਰ ਟਿਕਟਾਂ ਕੱਟਦਾ ਹੋਇਆ ਉਹਦੇ ਕੋਲ ਆਇਆ। ਉਹ ਉਸ ਨੂੰ ਪੁੱਛਣ ਲੱਗਾ, ਮਾਤਾ ਜੀ ਕਿਉਂ ਰੋ ਰਹੇ ਹੋ? ਪਰ ਉਹ ਫਿਰ ਵੀ ਕੁਝ ਨਾ ਬੋਲੀ। ਫਿਰ ਕੰਡਕਟਰ ਨੇ ਮਾਤਾ ਦੇ ਹੱਥੋਂ ਉਹ ਝੋਲਾ ਫੜਿਆ ਜਿਸ ਨੂੰ ਉਹ ਸੀਨੇ ਨਾਲ ਲਾ ਕੇ ਬੈਠੀ ਹੋਈ ਸੀ। ਜਿਉਂ ਹੀ ਕੰਡਕਟਰ ਨੇ ਮਾਤਾ ਦਾ ਝੋਲਾ ਫਰੋਲਿਆ ਤਾਂ ਕੰਡਕਟਰ ਦੇ ਰੌਂਗਟੇ ਖੜੇ ਹੋ ਗਏ। ਉਹਦੀਆਂ ਅੱਖਾਂ ਟੱਡੀਆਂ ਟੱਡੀਆਂ ਰਹਿ ਗਈਆਂ। ਆਖਰ ਕੀ ਸੀ ਇਸ ਝੋਲੇ ਵਿੱਚ? ਇੱਕ ਇੱਕ ਕਰਕੇ ਸਾਰੀਆਂ ਸਵਾਰੀਆਂ ਨੇ ਜਿਵੇਂ ਉਹ ਝੋਲਾ ਵੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਜਿਵੇਂ ਉਹ ਝੋਲਾ ਵੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਇਹ ਸਭ ਵੇਖ ਕੇ ਕੰਡਕਟਰ, ਡਰਾਈਵਰ ਤੇ ਸਵਾਰੀਆਂ ਦੇ ਰੌਂਗਟੇ ਖੜੇ ਹੋ ਗਏ। ਸਭ ਦੇ ਹੋਸ਼ ਉੱਡ ਗਏ। ਤਾਂ ਦੋਸਤੋ, ਕੀ ਸੀ ਇਸ ਕਹਾਣੀ ਵਿੱਚ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਦੋਸਤੋ, ਸਵੇਰੇ ਸੱਤ ਵਜੇ ਦਾ ਟਾਈਮ ਸੀ। ਬੁੱਢੀ ਮਾਤਾ ਬੱਸ ਅੱਡੇ ਤੇ ਖੜੀ ਹੋਈ ਸੀ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਉੱਥੇ ਖੜੀਆਂ ਹੋਈਆਂ ਸੀ। ਉਸ ਬੁੱਢੀ ਮਾਤਾ ਦੇ ਹੱਥ ਵਿੱਚ ਇੱਕ ਪੁਰਾਣਾ ਝੋਲਾ ਸੀ। ਉਹ ਕਦੇ ਉਸ ਝੋਲੇ ਨੂੰ ਖੱਬੇ ਹੱਥ ਵਿੱਚ ਫੜਦੀ ਤੇ ਕਦੇ ਉਸ ਨੂੰ ਸੱਜੇ ਹੱਥ ਵਿੱਚ। ਅੱਡੇ ਤੇ ਸਰਕਾਰੀ ਮੁਲਾਜ਼ਮ ਤੇ ਕੁਝ ਟੀਚਰ ਵੀ ਖੜੇ ਸੀ, ਕੁਝ ਸਟੂਡੈਂਟ ਵੀ ਖੜੇ ਸੀ ਜਿਨ੍ਹਾਂ ਨੇ ਸਵੇਰ ਦੀ ਬੱਸ ਲੈਣੀ ਸੀ। ਕੁਝ ਪੁਲਿਸ ਵਾਲੇ, ਕੁਝ ਬੈਂਕ ਮੁਲਾਜ਼ਮ, ਸਾਰੇ ਮੁਲਾਜ਼ਮ ਸਵੇਰ ਸੱਤ ਵਾਲੀ ਬੱਸ ਦੀ ਉਡੀਕ ਕਰ ਰਹੇ ਸੀ, ਕਿਉਂਕਿ ਉਹਨਾਂ ਨੇ ਟਾਈਮ ਸਿਰ ਆਪਣੀ ਡਿਊਟੀਆਂ ਤੇ ਜਾਣਾ ਹੁੰਦਾ ਹੈ। ਪਰ ਉਹ ਬੁੱਢੀ ਮਾਂ ਨੇ ਉਸ ਬੱਸ ਤੇ ਹੀ ਚੜ੍ਹਨਾ ਸੀ। ਕਈ ਕਈ ਕੁੜੀਆਂ ਮਾਤਾ ਵੱਲ ਵੇਖ ਰਹੀਆਂ ਸੀ, ਇਸ ਬੁੱਢੀ ਮਾਤਾ ਨੇ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਜਾਣਾ ਹੈ? ਪਰ ਮਨ ਦੇ ਵਿੱਚ ਉਹ ਸੋਚ ਰਹੀਆਂ ਸੀ ਕਿ ਉਹ ਬੜੀ ਉਦਾਸ ਲੱਗ ਰਹੀ ਹੈ। ਮਾਤਾ ਕਦੇ ਸੱਜੇ ਵੱਲ ਦੇਖ ਰਹੀ ਸੀ, ਕਦੇ ਖੱਬੇ ਵੱਲ ਵੇਖ ਰਹੀ ਸੀ। ਐਨੇ ਨੂੰ ਬੱਸ ਉੱਥੇ ਆ ਜਾਂਦੀ ਹੈ। ਸਵਾਰੀਆਂ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ। ਸਭ ਨੂੰ ਬੱਸ ਤੇ ਪਹਿਲਾਂ ਚੜ੍ਹਨ ਦੀ ਕਾਹਲ ਸੀ। ਸਾਰੀਆਂ ਸਵਾਰੀਆਂ ਭੱਜ ਭੱਜ ਕੇ ਬੱਸ ਦੀ ਬਾਰੀ ਕੋਲ ਜਾ ਕੇ ਚੜ੍ਹਨਾ ਸ਼ੁਰੂ ਕਰ ਦਿੰਦੀਆਂ। ਇੱਧਰ ਮਾਤਾ ਵੀ ਬੱਸ ਵਿੱਚ ਚੜ੍ਹ ਜਾਂਦੀ ਹੈ। ਪਿੱਛੇ ਸਵਾਰੀਆਂ ਨੇ ਧੱਕਾ ਮਾਰਿਆ, ਮਾਤਾ ਬੱਸ ਵਿੱਚ ਡਿੱਗ ਪੈਂਦੀ ਹੈ। ਉਹ ਡਿੱਗ ਕੇ ਫਿਰ ਖੜੀ ਹੋ ਜਾਂਦੀ ਹੈ। ਪਰ ਬੱਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਭੀੜ ਸੀ। ਉੱਥੇ ਕੁਝ ਪੜ੍ਹਨ ਵਾਲੇ ਮੁੰਡੇ ਸੀਟਾਂ ਤੇ ਬੈਠੇ ਸੀ। ਕੁਝ ਮੁੰਡਿਆਂ ਨੇ ਮਾਤਾ ਨੂੰ ਸੀਟ ਦੇ ਦਿੱਤੀ। ਮਾਤਾ ਜੀ, ਤੁਸੀਂ ਬਜ਼ੁਰਗ ਹੋ, ਤੁਸੀਂ ਆਰਾਮ ਨਾਲ ਬੈਠ ਜਾਓ, ਅਸੀਂ ਤਾਂ ਖੜੇ ਹੋ ਕੇ ਵੀ ਚਲੇ ਜਾਵਾਂਗੇ। ਮਾਤਾ ਬੱਸ ਵਿੱਚ ਬਹਿ ਜਾਂਦੀ ਹੈ। ਅਜੇ ਕੁਝ ਹੀ ਦੂਰ ਗਈ ਹੋਣੀ ਉਹ ਸ਼ਹਿਰ ਦੀਆਂ ਗਲੀਆਂ ਵਿੱਚੋਂ ਹੁੰਦੀ ਬੱਸ ਆਪਣਾ ਸਫ਼ਰ ਤੈਅ ਕਰ ਰਹੀ ਸੀ। ਪਰ ਮਾਤਾ ਬਾਹਰ ਗਲੀਆਂ ਦੇਖ ਕੇ ਹੁਬਕੇ ਹੁਬਕੇ ਰੋਣ ਲੱਗ ਪਈ। ਪਹਿਲਾਂ ਮਾਤਾ ਦੀ ਆਵਾਜ਼ ਹੌਲੀ ਹੁੰਦੀ ਹੈ, ਪਰ ਉਹਦੀ ਆਵਾਜ਼ ਹੌਲੀ-ਹੌਲੀ ਥੋੜ੍ਹੀ ਉੱਚੀ ਹੋਣ ਲੱਗ ਜਾਂਦੀ ਹੈ। ਮਾਤਾ ਨੂੰ ਪਤਾ ਨਹੀਂ ਸੀ ਕੀ ਹੋ ਗਿਆ ਸੀ। ਅਗਲੀਆਂ ਤੇ ਪਿਛਲੀਆਂ ਸੀਟ ਦੀਆਂ ਸਵਾਰੀਆਂ ਉਸ ਨੂੰ ਹੈਰਾਨੀ ਨਾਲ ਵੇਖਣ ਲੱਗ ਜਾਂਦੀਆਂ ਹਨ।
ਦੋ ਔਰਤਾਂ ਨੇ ਮਾਤਾ ਨੂੰ ਪੁੱਛਿਆ, ਕੀ ਗੱਲ ਮਾਤਾ ਜੀ, ਰੋ ਕਿਉਂ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਮਾਤਾ ਨੂੰ ਐਦਾਂ ਰੋਂਦਾ ਵੇਖ ਕੇ ਬੱਸ ਦੀਆਂ ਸਾਰੀਆਂ ਸਵਾਰੀਆਂ ਪਰੇਸ਼ਾਨ ਹੋ ਗਈਆਂ, ਕਿਉਂਕਿ ਸਵੇਰੇ ਸਵੇਰੇ ਇਸ ਤਰ੍ਹਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਕਿਸੇ ਦਾ ਵੀ ਮਨ ਪਰੇਸ਼ਾਨ ਹੋ ਸਕਦਾ ਹੈ। ਸਵਾਰੀਆਂ ਨੇ ਮਾਤਾ ਦੇ ਆਲੇ ਦੁਆਲੇ ਝੁੰਡ ਬਣਾ ਲਿਆ। ਸਾਰੇ ਮਾਤਾ ਤੋਂ ਪੁੱਛ ਰਹੇ ਸੀ, ਮਾਤਾ ਕੀ ਗੱਲ ਹੋ ਗਈ? ਪਰ ਮਾਤਾ ਕੁਝ ਬੋਲ ਨਹੀਂ ਸੀ ਰਹੀ। ਐਨੇ ਨੂੰ ਕੰਡਕਟਰ ਟਿਕਟਾਂ ਕੱਟਦਾ ਮਾਤਾ ਜੀ ਦੇ ਕੋਲ ਆਇਆ। ਉਹ ਮਾਤਾ ਨੂੰ ਪੁੱਛਣ ਲੱਗਿਆ, ਮਾਤਾ ਜੀ ਤੁਸੀਂ ਕਿਉਂ ਰੋ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਫਿਰ ਉਹ ਕਹਿਣ ਲੱਗਿਆ, ਲੱਗ ਮਾਤਾ ਦੇ ਕੋਲ ਕਿਰਾਏ ਵਾਸਤੇ ਪੈਸੇ ਨਹੀਂ। ਉਹ ਮਾਤਾ ਨੂੰ ਕਹਿੰਦਾ, ਮਾਤਾ ਤੁਸੀਂ ਟੈਨਸ਼ਨ ਨਾ ਲਓ, ਇਹ ਸਰਕਾਰੀ ਬੱਸ ਨਹੀਂ ਹੈ, ਇਹ ਪ੍ਰਾਈਵੇਟ ਬੱਸ ਹੈ। ਜੇ ਤੇਰੇ ਕੋਲ ਪੈਸੇ ਨਹੀਂ ਫਿਰ ਵੀ ਕੋਈ ਗੱਲ ਨਹੀਂ, ਤੂੰ ਮੈਨੂੰ ਆਪਣੇ ਪੁੱਤ ਵਰਗਾ ਸਮਝ ਕੇ ਸਮਝ, ਮੈਂ ਤੇਰੀ ਟਿਕਟ ਆਪੇ ਕੱਟ ਦੇਵਾਂਗਾ, ਮੈਂ ਆਪਦੇ ਪੱਲੋਂ ਪੈਸੇ ਪਾ ਦੇਵਾਂਗਾ, ਪਰ ਤੂੰ ਰੋ ਨਾ। ਪਰ ਮਾਤਾ ਚੁੱਪ ਨਾ ਹੋਈ। ਉਹ ਸਮਝ ਨਹੀਂ ਸੀ ਰਿਹਾ ਮਾਤਾ ਆਖਰ ਕਿਉਂ ਰੋ ਰਹੀ ਹੈ। ਸਾਰੇ ਸਵਾਰੀਆਂ, ਕੰਡਕਟਰ, ਡਰਾਈਵਰ ਸਭ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ। ਸਭ ਹੈਰਾਨ ਸੀ। ਸਾਰੇ ਰੋਣ ਦਾ ਕਾਰਨ ਜਾਣਨਾ ਚਾਹੁੰਦੇ ਸੀ। ਕੰਡਕਟਰ ਬਾਰ-ਬਾਰ ਮਾਤਾ ਕੋਲੋਂ ਪੁੱਛ ਰਿਹਾ ਸੀ, ਮਾਤਾ ਜੀ ਤੁਸੀਂ ਰੋਣ ਦਾ ਕਾਰਨ ਦੱਸੋ, ਆਖਰ ਸਾਨੂੰ ਵੀ ਪਤਾ ਲੱਗੇ ਕੀ ਵਜ੍ਹਾ। ਜਦੋਂ ਡਰਾਈਵਰ ਨੂੰ ਇਹ ਗੱਲ ਪਤਾ ਲੱਗੀ, ਡਰਾਈਵਰ ਨੇ ਬੱਸ ਵਿੱਚ ਚੱਲ ਰਹੇ ਮਿਊਜ਼ਿਕ ਨੂੰ ਬੰਦ ਕਰ ਦਿੱਤਾ। ਪਹਿਲਾਂ ਉਹਦੇ ਗੁਰਬਾਣੀ ਚੱਲ ਰਹੀ ਸੀ, ਹੁਣ ਡੈਕ ਬੰਦ ਹੋ ਗਈ ਸੀ। ਸਾਰੇ ਚੁੱਪਚਾਪ ਮਾਤਾ ਵੱਲ ਦੇਖ ਰਹੇ ਸੀ। ਕੰਡਕਟਰ ਡਰਾਈਵਰ ਕੋਲ ਆਇਆ, ਪਾਣੀ ਦੀ ਬੋਤਲ ਕੱਢ ਕੇ ਮਾਤਾ ਨੂੰ ਪਾਣੀ ਪੀਣ ਵਾਸਤੇ ਦਿੱਤਾ। ਮਾਤਾ ਨੇ ਪਾਣੀ ਦੀ ਘੁੱਟ ਪੀਤੀ, ਪਰ ਮਾਤਾ ਅਜੇ ਵੀ ਚੁੱਪ ਨਹੀਂ ਸੀ ਹੋ ਰਹੀ। ਉਹ ਚੁੱਪ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਮਾਤਾ ਨੂੰ ਰੋਂਦਾ ਵੇਖ ਕੇ ਸਭ ਨੂੰ ਦੁੱਖ ਹੋ ਰਿਹਾ ਸੀ। ਹੁਣ ਸਾਰੇ ਜਣੇ ਪਰੇਸ਼ਾਨ ਹੋ ਗਏ ਸੀ, ਕਿਉਂਕਿ ਮਾਤਾ ਕੁਝ ਬੋਲ ਹੀ ਨਹੀਂ ਰਹੀ ਸੀ, ਕੁਝ ਦੱਸ ਵੀ ਨਹੀਂ ਰਹੀ ਸੀ। ਫਿਰ ਕੰਡਕਟਰ ਨੇ ਉਸ ਮਾਤਾ ਕੋਲ ਉਸਦਾ ਝੋਲਾ ਫੜ ਲਿਆ, ਜੋ ਹੱਥਾਂ ਵਿੱਚ ਘੁੱਟ ਕੇ ਫੜੀ ਬੈਠੀ ਸੀ। ਜਿਵੇਂ ਹੀ ਝੋਲਾ ਖੋਲ੍ਹਿਆ ਤਾਂ ਉਹਦੇ ਰੌਂਗਟੇ ਖੜੇ ਹੋ ਗਏ, ਉਹਦੇ ਹੋਸ਼ ਉੱਡ ਗਏ। ਉਸ ਝੋਲੇ ਵਿੱਚ ਐਦਾਂ ਦਾ ਕੁਝ ਨਿਕਲਿਆ ਜੋ ਸਾਰੀਆਂ ਸਵਾਰੀਆਂ ਨੂੰ ਹੈਰਾਨ ਕਰ ਗਿਆ। ਉਹਨਾਂ ਨੇ ਬੱਸ ਉੱਥੇ ਹੀ ਰੋਕ ਲਈ। ਅੱਗੇ ਜੋ ਹੋਇਆ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਉਸ ਝੋਲੇ ਦੀ ਇਸ ਤਸਵੀਰ ਨੇ ਬਹੁਤ ਕੁਝ ਬਿਆਨ ਕਰ ਦਿੱਤਾ। ਬੱਸ ਨੂੰ ਇੱਕ ਸਾਈਡ ਤੇ ਰੋਕ ਕੇ ਲੋਕਾਂ ਨੇ ਮਾਤਾ ਨੂੰ ਚੁੱਪ ਕਰਵਾਇਆ, ਉਹਦੇ ਤੋਂ ਪੂਰੀ ਸੱਚਾਈ ਜਾਣਨੀ ਚਾਹੀ। ਆਖਰ ਮਾਤਾ ਨੇ ਆਪਣੀ ਚੁੱਪੀ ਤੋੜ ਦਿੱਤੀ। ਉਹ ਪਤਾ ਨਹੀਂ ਪਿਛਲੇ ਕਿੰਨੇ ਕੁ ਟਾਈਮ ਤੋਂ ਇਸੇ ਤਰ੍ਹਾਂ ਚੁੱਪਚਾਪ ਰੋ ਰਹੀ ਸੀ। ਉਸਨੇ ਦੱਸਿਆ, ਮੈਂ ਆਪਣੇ ਘਰ ਦੇ ਵਿੱਚ ਸੁਖੀ ਵਸਦੀ ਸੀ। ਮੇਰੇ ਪਤੀ ਕੋਲ ਪੰਜਾਹ ਕਿੱਲੇ ਜ਼ਮੀਨ ਸੀ। ਮੇਰਾ ਪਤੀ ਸ਼ਹਿਰ ਵਿੱਚ ਇੱਕ ਮੰਨਿਆ ਪਰਮੰਨਿਆ ਵਕੀਲ ਸੀ। ਮੇਰੇ ਪਤੀ ਨੇ ਕਦੇ ਵੀ ਮੇਰੇ ਉੱਤੇ ਹੱਥ ਨਹੀਂ ਸੀ ਚੁੱਕਿਆ। ਮੇਰੇ ਪਤੀ ਨੇ ਚਾਰ ਪਲਾਟ ਮੇਰੇ ਨਾਲ ਮੇਰੇ ਨਾਂ ਕਰਵਾਏ ਸੀ, ਪਰ ਕਰੋਨਾ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਜਮਾਂ ਇਕੱਲੀ ਹੋ ਗਈ। ਮੇਰੇ ਪੁੱਤ ਪਹਿਲਾਂ ਤਾਂ ਮੇਰੀ ਬਹੁਤ ਦੇਖਭਾਲ ਕਰਦੇ ਸੀ, ਉਹ ਮੈਨੂੰ ਬੜਾ ਚੰਗਾ ਲੱਗਦਾ ਸੀ। ਇੱਕ ਦਿਨ ਮੇਰਾ ਪੁੱਤ ਰੋਂਦਾ ਹੋਇਆ ਮੇਰੇ ਕੋਲ ਆ ਕੇ ਕਹਿਣ ਲੱਗਾ, ਮਾਂ ਮੈਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ, ਮੈਂ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ। ਮੈਨੂੰ ਲੱਗਦਾ ਹੁਣ ਮੈਨੂੰ ਬਾਪੂ ਵਾਲੀ ਜ਼ਮੀਨ ਵੇਚਣੀ ਪੈਣੀ ਹੈ।
ਮੈਂ ਕਿਹਾ, ਨਾ ਪੁੱਤ, ਆਪਾਂ ਜ਼ਮੀਨ ਨਹੀਂ ਵੇਚਣੀ, ਤੇਰੇ ਪਿਓ ਨੇ ਕਿੰਨੀ ਮਿਹਨਤ ਨਾਲ ਬਣਾਈ ਹੈ। ਫਿਰ ਮੇਰਾ ਪੁੱਤ ਰੋਂਦਾ ਰੋਂਦਾ ਕਹਿਣ ਲੱਗਿਆ, ਹੁਣ ਕੀ ਕਰੀਏ ਮਾਂ, ਜਾਂ ਤਾਂ ਆਪਾਂ ਨੂੰ ਪਲਾਟ ਵੇਚਣੇ ਪੈਣਗੇ। ਮੈਂ ਕਿਹਾ, ਚੱਲ ਪੁੱਤ, ਜੇ ਤੂੰ ਸੌਖਾ ਹੁੰਨਾ, ਤੇਰੀ ਜਾਨ ਸੌਖੀ ਹੁੰਦੀ ਹੈ, ਮੇਰੇ ਨਾਮ ਤੇ ਚਾਰ ਪਲਾਟ ਹਨ, ਆਪਾਂ ਉਹ ਪਲਾਟ ਵੇਚ ਦਿੰਨੇ ਆ। ਮੈਂ ਪੇਪਰਾਂ ਤੇ ਸਾਈਨ ਕਰ ਦਿੱਤੇ। ਮੇਰਾ ਪੁੱਤ ਕਹਿਣ ਲੱਗਾ, ਮਾਂ, ਮੈਂ ਚਾਰੇ ਪਲਾਟ ਵੇਚ ਦਿੱਤੇ, ਹੁਣ ਮੇਰਾ ਬਿਜ਼ਨਸ ਠੀਕ ਚੱਲ ਰਿਹਾ ਹੈ, ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ ਹੈ। ਇੱਕ ਦਿਨ ਮੈਨੂੰ ਬੈਠੀ ਨੂੰ ਚੱਕਰ ਆਉਣ ਲੱਗੇ। ਮੈਨੂੰ ਹੌਲੀ-ਹੌਲੀ ਚੱਕਰ ਵੱਧਦੇ ਗਏ, ਹੌਲੀ-ਹੌਲੀ ਮੈਂ ਗੱਲਾਂ ਭੁੱਲ ਭੁੱਲਣ ਲੱਗੀ। ਇੱਕ ਦਿਨ ਮੇਰੇ ਨੂੰਹ ਪੁੱਤ ਮੈਨੂੰ ਡਾਕਟਰ ਦੇ ਕੋਲ ਲੈ ਗਏ। ਬਾਅਦ ਵਿੱਚ ਮੇਰੇ ਪੁੱਤ ਨੇ ਦੱਸਿਆ, ਮਾਂ, ਡਾਕਟਰ ਨੇ ਇੱਕ ਚਿੰਤਾ ਵਾਲੀ ਗੱਲ ਦੱਸੀ ਹੈ। ਉਹਨਾਂ ਨੇ ਕਿਹਾ ਤੁਹਾਡੀ ਮਾਂ ਨੂੰ ਡਿਪਰੈਸ਼ਨ ਹੋ ਗਿਆ ਹੈ, ਇਸ ਲਈ ਇਹ ਗੱਲਾਂ ਭੁੱਲਣ ਲੱਗ ਗਈ ਹੈ, ਚੀਜ਼ਾਂ ਰੱਖ ਕੇ ਭੁੱਲ ਜਾਂਦੀ ਹੈ। ਮਾਂ, ਮੈਂ ਕਹਿੰਦਾ ਸੀ ਜੇਕਰ ਘਰ ਮੇਰੇ ਨਾਂ ਤੇ ਕਰਵਾ ਦੇਵੇਂ ਤਾਂ ਤੂੰ ਟੈਨਸ਼ਨ ਫ੍ਰੀ ਹੋ ਜਾਵੇਂਗੀ, ਨਹੀਂ ਤਾਂ ਮਾਂ ਤੈਨੂੰ ਪਤਾ ਹੀ ਹੈ, ਆਖਰ ਨੂੰ ਇਹ ਘਰ ਮੇਰਾ ਹੀ ਹੈ। ਜੇਕਰ ਤੂੰ ਮੇਰੇ ਨਾਂ ਕਰਵਾ ਦੇਵੇਂਗੀ, ਤੇਰੇ ਸਿਰੋਂ ਬੋਝ ਘਟ ਜਾਵੇਗਾ। ਮੈਂ ਵੀ ਸੋਚਿਆ, ਚਲੋ ਕੋਈ ਗੱਲ ਨਹੀਂ, ਮੇਰਾ ਹੀ ਪੁੱਤ ਹੈ, ਇਹ ਘਰ ਮੇਰੇ ਪੁੱਤ ਦਾ ਹੀ ਹੋਣਾ। ਅੰਤ ਨੂੰ ਮੈਂ ਪੁੱਤ ਦੇ ਨਾਮ ਘਰ ਕਰਵਾ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਉਸ ਘਰ ਦੇ ਵਿੱਚ ਉਹ ਆਖਰੀ ਰਾਤ ਸੀ ਮੇਰੀ। ਅਗਲੇ ਦਿਨ ਸਵੇਰੇ ਮੇਰੀ ਨੂੰਹ ਨੇ ਮੈਨੂੰ ਚਾਹ ਦਾ ਕੱਪ ਨਾ ਦਿੱਤਾ। ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਅੱਗੋਂ ਨੂੰਹ ਨੂੰਹ ਆ ਕੇ ਕਹਿੰਦੀ, ਸੰਘ ਨਾ ਪਾੜ, ਚੁੱਪਚਾਪ ਕਰਕੇ ਬੈਠੀ ਰਹਿ। ਮੈਂ ਇੰਨਾ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਈ। ਚੌਵੀ ਘੰਟੇ ਮੰਮੀ ਜੀ ਮੰਮੀ ਜੀ ਕਰਨ ਵਾਲੀ ਨੂੰਹ ਅੱਜ ਮੈਨੂੰ ਬੁੜੀ ਕਹਿ ਕੇ ਬੁਲਾ ਰਹੀ ਸੀ। ਉਹ ਮੈਨੂੰ ਕਹਿ ਰਹੀ ਸੀ, ਕਿਉਂ ਸੰਘ ਪਾੜੀ ਜਾਨੀ ਐ? ਮੈਨੂੰ ਪੂਰੀ ਉਮੀਦ ਸੀ ਕਿ ਮੇਰਾ ਮੁੰਡਾ ਇਹਦੀ ਅਕਲ ਟਿਕਾਣੇ ਜ਼ਰੂਰ ਲਿਆਵੇਗਾ। ਸ਼ਾਮ ਨੂੰ ਜਦੋਂ ਮੇਰਾ ਮੁੰਡਾ ਘਰ ਆਇਆ, ਉਸ ਨੂੰ ਬਹੂ ਦੀ ਸਾਰੀ ਗੱਲ ਦੱਸੀ। ਕਿਹਾ, ਪੁੱਤ, ਅੱਜ ਤੱਕ ਮੈਂ ਮੈਂ ਤੁਹਾਨੂੰ ਬੇਟੇ ਤੋਂ ਬਿਨਾਂ ਕਦੇ ਨਹੀਂ ਬੋਲੀ, ਤੁਸੀਂ ਮੈਨੂੰ ਮੰਮੀ ਜੀ ਤੋਂ ਬਗੈਰ ਕਦੇ ਨਹੀਂ ਬੋਲੇ, ਪਰ ਅੱਜ ਤੇਰੇ ਘਰ ਵਾਲੀ ਨੇ ਮੈਨੂੰ ਬੁੜੀ ਕਿਹਾ, ਮੈਨੂੰ ਚਾਹ ਦਾ ਕੱਪ ਵੀ ਨਹੀਂ ਦਿੱਤਾ, ਮੈਨੂੰ ਗਾਲਾਂ ਕੱਢੀਆਂ। ਪੁੱਤ, ਮੇਰੀ ਘਰ ਵਿੱਚ ਬਸ ਹੁਣ ਇਹੀ ਇੱਜ਼ਤ ਰਹਿ ਗਈ। ਮੇਰਾ ਪੁੱਤ ਕਹਿਣ ਲੱਗਾ, ਮਾਂ, ਚੁੱਪਚਾਪ ਰੋਟੀ ਖਾਈ ਚੱਲ, ਜੇਕਰ ਰੋਟੀ ਨਹੀਂ ਖਾਣੀ ਫਿਰ ਤੂੰ ਆਪਦਾ ਆਪ ਦੇਖ। ਇਹ ਸੁਣ ਕੇ ਮੈਂ ਪਾਣੀ ਪਾਣੀ ਹੋ ਗਈ। ਮੈਨੂੰ ਮੇਰੇ ਪੁੱਤ ਤੋਂ ਇੰਨੀਆਂ ਉਮੀਦਾਂ ਸੀ, ਉਹ ਸਾਰੀਆਂ ਉਮੀਦਾਂ ਟੁੱਟ ਗਈਆਂ। ਮੇਰਾ ਪੁੱਤ ਆਖਰ ਮੈਨੂੰ ਉਹ ਇਹ ਸਭ ਕਹਿ ਰਿਹਾ ਸੀ। ਅੱਗੋਂ ਮੈਂ ਕਿਹਾ, ਪੁੱਤ, ਤੂੰ ਇਹ ਕੀ ਗੱਲਾਂ ਕਰ ਰਿਹਾ? ਮੇਰੀ ਨੂੰਹ ਕਹਿਣ ਲੱਗੀ, ਇਹ ਸਹੀ ਕਹਿ ਰਿਹਾ, ਤੈਨੂੰ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ, ਚੁੱਪ ਕਰਕੇ ਤੇਰੇ ਕੋਲ ਖਾਈ ਨਹੀਂ ਜਾਂਦੀ। ਤੂੰ ਸਾਡੇ ਹਰ ਕੰਮ ਵਿੱਚ ਆਪਣੀ ਲੱਤ ਅੜਕਾਉਣੀ ਹੈ, ਹਰ ਵੇਲੇ ਸਾਡੇ ਤੇ ਨਿਗਾਹ ਰੱਖਦੀ ਹੈ, ਕੀ ਕਰਦੇ ਆ ਕੀ ਨਹੀਂ ਕਰਦੇ। ਤੇਰੇ ਵਾਸਤੇ ਚੌਵੀ ਘੰਟੇ ਤੇਰੀ ਨਿਗਾਹ ਸਾਡੇ ਵਿੱਚ ਹੀ ਰਹਿੰਦੀ ਹੈ। ਤੇਰੀ ਇੰਨੀ ਉਮਰ ਹੋ ਗਈ ਹੈ, ਤੈਥੋਂ ਆਰਾਮ ਨਾਲ ਬੈਠਿਆ ਨਹੀਂ ਜਾਂਦਾ, ਫਿਰ ਤੂੰ ਨਹੀਂ ਟਲਦੀ, ਨਗੋਚਾਂ ਕਰਦੀ ਰਹਿੰਦੀ ਹੈ। ਨੂੰਹ ਤੇ ਪੁੱਤ ਨੇ ਮੈਨੂੰ ਐਦਾਂ ਦੀਆਂ ਗੱਲਾਂ ਕਹੀਆਂ, ਮੇਰੇ ਸੀਨੇ ਵਿੱਚ ਤੀਰ ਵਾਂਗ ਚੁੱਭ ਗਈਆਂ।
ਮੈਂ ਨੂੰਹ ਨੂੰ ਕਿਹਾ, ਵੇਖ ਪੁੱਤ, ਅਸੀਂ ਇਹ ਘਰ-ਬਾਰ ਬਣਾਇਆ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਤੇਰੇ ਪਾਪਾ ਜੀ ਨੇ ਇੰਨੀ ਮਿਹਨਤ ਕੀਤੀ, ਇਹਦਾ ਮਤਲਬ ਇਹ ਨਹੀਂ ਸੀ ਕਿ ਤੁਸੀਂ ਮੈਨੂੰ ਸਭ ਕੁਝ ਲੈ ਕੇ ਤੇ ਮੈਨੂੰ ਜਮਾਂ ਜਮਾਂ ਹੀ ਨਾ ਪੁੱਛੋ। ਮੈਂ ਕਿਹਾ, ਉਹ ਤਾਂ ਮੇਰੇ ਤੋਂ ਪਹਿਲਾਂ ਪਹਿਲਾਂ ਹੀ ਅੱਖਾਂ ਮੀਚ ਗਏ, ਜੇ ਜਿਉਂਦੇ ਹੁੰਦੇ ਤਾਂ ਆਹ ਸੁਣਦੇ, ਉਹਨਾਂ ਦੀ ਕੀ ਹਾਲਤ ਹੋਣੀ ਸੀ। ਮੈਂ ਨੂੰਹ ਨੂੰ ਕਿਹਾ, ਕੋਈ ਨਹੀਂ, ਮੈਂ ਤੇਰੇ ਮਾਂ-ਪਿਓ ਨਾਲ ਗੱਲ ਕਰਾਂਗੀ, ਤੁਸੀਂ ਇਸ ਨੂੰ ਕੁਝ ਸਮਝਾਓ, ਇਸ ਨੂੰ ਕੁਝ ਸੰਸਕਾਰ ਦਿਓ, ਮੈਨੂੰ ਇਸ ਤਰ੍ਹਾਂ ਬੋਲਦੀ ਹੈ। ਬਸ ਮੇਰਾ ਇੰਨੇ ਕਹਿਣ ਦੀ ਦੇਰ ਸੀ, ਉਹ ਮੈਨੂੰ ਨੂੰ ਭੱਜ ਕੇ ਪੈ ਗਈ। ਅੱਛਾ, ਹੁਣ ਤੂੰ ਮੇਰੇ ਪੇਕੇ ਲੂਤੀਆਂ ਲਾਵੇਂਗੀ, ਮੇਰੀਆਂ ਸ਼ਿਕਾਇਤਾਂ ਉਹਨਾਂ ਨੂੰ ਕਰੇਂਗੀ? ਮੇਰਾ ਮੁੰਡਾ ਕਹਿ ਰਿਹਾ ਸੀ, ਖਬਰਦਾਰ ਮੇਰੇ ਸਹੁਰਿਆਂ ਦੇ ਨਾਲ ਜੇ ਤੂੰ ਗੱਲ ਵੀ ਕੀਤੀ ਤਾਂ। ਇੱਥੇ ਤੂੰ ਘਰੇ ਮੇਰਾ ਜਲੂਸ ਕੱਢ ਕੇ ਰੱਖਿਆ, ਹੁਣ ਮੇਰੇ ਸਹੁਰੇ 'ਚ ਵੀ ਮੇਰਾ ਜਲੂਸ ਕੱਢ ਦੇਵੇਂਗੀ, ਫਿਰ ਮੈਥੋਂ ਬੁਰਾ ਕੋਈ ਨਹੀਂ ਹੋਣਾ। ਉਹਨੇ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਮੇਰੇ ਬਾਰੇ ਕਿਹਾ, ਮੈਨੂੰ ਧੱਕੇ ਮਾਰ-ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਸੀ, ਜਿਸ ਤੋਂ ਮੈਨੂੰ ਇੰਨੀ ਉਮੀਦ ਸੀ। ਮੈਂ ਉਸ ਨੂੰ ਬੜੇ ਲਾਡਾਂ ਨਾਲ ਪਾਲਿਆ ਸੀ, ਜਿਸ ਤੇ ਮੈਂ ਇੰਨਾ ਮਾਣ ਕਰਦੀ ਸੀ, ਇੰਨਾ ਭਰੋਸਾ ਕੀਤਾ, ਆਖਰ ਉਹਨਾਂ ਨੇ ਹੀ ਮੈਨੂੰ ਧੱਕੇ ਮਾਰ ਕੇ ਘਰ ਵਿੱਚੋਂ ਬਾਹਰ ਕੱਢ ਦਿੱਤਾ। ਇੱਕ ਮਾਂ ਵਾਸਤੇ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਸੀ? ਮੈਨੂੰ ਉਸ ਦਿਨ ਬਹੁਤ ਜ਼ਿਆਦਾ ਪਛਤਾਵਾ ਹੋਇਆ, ਮੈਂ ਬਹੁਤ ਜ਼ਿਆਦਾ ਰੋਈ, ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਮੈਂ ਆਪਣਾ ਦੁੱਖ ਤੁਹਾਨੂੰ ਸ਼ਬਦਾਂ ਵਿੱਚ ਨਹੀਂ ਦੱਸ ਦੱਸ ਸਕਦੀ। ਫਿਰ ਮੈਂ ਕਿੰਨੇ ਦਿਨਾਂ ਤੱਕ ਸੜਕਾਂ ਤੇ ਰੁਲਦੀ ਰਹੀ। ਮੈਨੂੰ ਇਸ ਤਰੀਕੇ ਨਾਲ ਗਲੀਆਂ ਵਿੱਚ ਭਟਕਦੇ ਹੋਏ ਇੱਕ ਬੰਦੇ ਨੇ ਵੇਖਿਆ, ਜੋ ਬਹੁਤ ਹੀ ਭਲਾ ਮਾਨਸ ਸੀ। ਉਸਨੇ ਮੈਨੂੰ ਬੜੇ ਪਿਆਰ ਸਤਿਕਾਰ ਦਿੱਤਾ, ਮੈਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਪਰ ਪੁੱਤ, ਬਿਰਧ ਆਸ਼ਰਮ ਵਿੱਚ ਮੇਰਾ ਬਿਲਕੁਲ ਵੀ ਮਨ ਨਹੀਂ ਸੀ ਲੱਗਦਾ। ਕਿੱਥੇ ਮੈਂ ਵਕੀਲ ਦੇ ਘਰ ਵਾਲੀ, ਮੈਂ ਜ਼ਿੰਦਗੀ ਦੀਆਂ ਸਾਰੀਆਂ ਸੁੱਖ ਸੁਵਿਧਾ ਮਾਣੀਆਂ ਸੀ, ਪਰ ਜਦੋਂ ਵਕੀਲ ਸਾਹਿਬ ਦੇ ਨਾਲ ਜਾਂਦੀ ਹੁੰਦੀ ਸੀ, ਸਾਰੇ ਮੈਨੂੰ ਭੈਣ ਜੀ ਭੈਣ ਜੀ ਕਹਿ ਕੇ ਬੁਲਾਉਂਦੇ ਸੀ। ਬਿਰਧ ਆਸ਼ਰਮ ਦੇ ਵਿੱਚ ਮੈਂ ਇੱਕ ਕੋਨੇ ਵਿੱਚ ਪਈ ਰਹਿੰਦੀ ਸੀ, ਮੇਰਾ ਉੱਥੇ ਬਿਲਕੁਲ ਵੀ ਦਿਲ ਨਹੀਂ ਸੀ ਲੱਗਦਾ। ਫਿਰ ਮੈਂ ਬਿਰਧ ਆਸ਼ਰਮ ਦੇ ਵਿੱਚੋਂ ਚੋਰੀ ਭੱਜ ਗਈ, ਕਿਉਂਕਿ ਇੱਕ ਦਿਨ ਉੱਥੇ ਗੇਟ ਖੁੱਲ੍ਹਾ ਛੱਡ ਗਏ ਸੀ। ਮੈਂ ਇਸ ਮੌਕੇ ਦੀ ਭਾਲ ਵਿੱਚ ਸੀ। ਫਿਰ ਸਾਰੇ ਪੁੱਛਣ ਲੱਗੇ, ਤੇਰੇ ਝੋਲੇ ਵਿੱਚ ਕੀ ਹੈ, ਇਹ ਫੋਟੋਆਂ ਤੂੰ ਕਿਵੇਂ ਪਾਈ ਫਿਰਦੀ ਐ, ਕਦੋਂ ਪਾਈ ਐ? ਕਹਿਣ ਲੱਗੇ, ਪੁੱਤ, ਇਹ ਤਾਂ ਹਰ ਵੇਲੇ ਮੇਰੇ ਕੋਲ ਹੀ ਰਹਿੰਦੀ ਹੈ, ਇਹ ਮੇਰੇ ਪਤੀ ਦੀ ਫੋਟੋ ਹੈ। ਜਦੋਂ ਮੇਰੇ ਨੂੰਹ ਪੁੱਤ ਨੇ ਮੈਨੂੰ ਘਰ ਤੋਂ ਬਾਹਰ ਕੱਢਿਆ ਸੀ, ਇਹ ਕੰਧ ਉੱਤੇ ਤਸਵੀਰ ਲੱਗੀ ਹੋਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਆਪਣੇ ਤੋਂ ਅਲੱਗ ਨਹੀਂ ਸੀ ਕਰਨਾ ਚਾਹੁੰਦੀ। ਮੈਂ ਹਰ ਵੇਲੇ ਪਰਛਾਵੇਂ ਦੀ ਤਰ੍ਹਾਂ ਇਸ ਫੋਟੋ ਨੂੰ ਆਪਣੇ ਨਾਲ ਰੱਖਦੀ ਹਾਂ। ਇਸੇ ਉਸੇ ਤਸਵੀਰ ਨੂੰ ਦੇਖ ਕੇ ਸਾਰੇ ਬੱਸ ਦੀਆਂ ਸਵਾਰੀਆਂ ਨੇ ਕੰਡਕਟਰ ਦੇ ਰੌਂਗਟੇ ਖੜੇ ਹੋ ਗਏ ਸੀ, ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ। ਉਸ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਉਸ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ। ਇੰਨੇ ਮੰਨੇ ਪਰਮੰਨੇ ਵਕੀਲ ਦੇ ਘਰ ਵਾਲੀ ਦੇ ਐਦਾਂ ਦੇ ਹਾਲਾਤ।
ਤਾਂ ਸਭ ਘਰ ਸਭ ਇਹ ਸੁਣ ਕੇ ਹੈਰਾਨ ਰਹਿ ਗਏ। ਇਹ ਵਕੀਲ ਦਾ ਨਾਮ ਇਸ ਵਾਸਤੇ ਮਸ਼ਹੂਰ ਸੀ ਕਿਉਂਕਿ ਉਹ ਵਕੀਲ ਕਿਸੇ ਬੰਦੇ ਕੋਲ ਪੈਸਾ ਨਹੀਂ ਸੀ ਲੈਂਦਾ। ਇਹ ਗਰੀਬਾਂ ਦੀ ਬਹੁਤ ਜ਼ਿਆਦਾ ਮਦਦ ਕਰਦਾ ਸੀ। ਉਹਨਾਂ ਦੇ ਸਾਰੇ ਕੇਸ ਫ੍ਰੀ ਵਿੱਚ ਲੜਦਾ ਸੀ। ਕਈ ਨਿਰਦੋਸ਼ਾਂ ਨੂੰ ਉਸ ਉਹਨੇ ਨਿਆਂ ਦਿਵਾਇਆ, ਕਈਆਂ ਨੂੰ ਜੇਲ੍ਹ 'ਚੋਂ ਬਾਹਰ ਕਢਵਾਇਆ ਸੀ, ਦੋਸ਼ੀਆਂ ਨੂੰ ਸਜ਼ਾ ਵੀ ਦਵਾਈ ਸੀ। ਇੰਨੇ ਮੰਨੇ ਪਰਮੰਨੇ ਵਕੀਲ ਦੇ ਘਰਵਾਲੀ ਦੇ ਐਦਾਂ ਦੇ ਹਾਲਾਤ! ਬੱਸ ਵਿੱਚ ਬੈਠੀ ਬੱਸ ਵਿੱਚ ਬੈਠੇ ਕਈ ਬੰਦਿਆਂ ਦੇ ਅੱਖਾਂ ਵਿੱਚ ਹੰਝੂ ਆ ਗਏ। ਬੱਸ ਦਾ ਡਰਾਈਵਰ ਕਹਿਣ ਲੱਗਾ, ਆਪਾਂ ਨੂੰ ਮਾਤਾ ਦੇ ਘਰ ਤੱਕ ਜਾਣਾ ਚਾਹੀਦਾ ਹੈ, ਸਵਾਰੀਆਂ ਨੂੰ ਹੋਰ ਬੱਸ 'ਤੇ ਚੜ੍ਹਾ ਦਿੱਤਾ ਜਾਵੇ। ਡਰਾਈਵਰ ਨੇ ਉਹ ਬੱਸ ਉੱਥੇ ਹੀ ਲਾ ਦਿੱਤੀ। ਉਹਦਾ ਵੀ ਕਾਲਜਾ ਮੂੰਹ ਤੱਕ ਆ ਗਿਆ ਸੀ। ਉਹ ਸੋਚਣ ਲੱਗਾ ਸੀ, ਜੇ ਇਸ ਤਰ੍ਹਾਂ ਮੇਰੀ ਮਾਂ ਹੁੰਦੀ ਤਾਂ ਮੈਂ ਕੁਝ ਕਰਦਾ। ਇਹੀ ਸੋਚ ਕੇ ਉਹ ਮਾਤਾ ਵਾਸਤੇ ਕੁਝ ਕਰਨਾ ਚਾਹੁੰਦਾ ਸੀ। ਉਹਦਾ ਕਲੇਜਾ ਵਲੂੰਧਰਿਆ ਗਿਆ ਸੀ। ਡਰਾਈਵਰ ਤੇ ਕੰਡਕਟਰ ਨੇ ਗੱਡੀ ਕਿਰਾਏ 'ਤੇ ਕਰਾਈ, ਉਹ ਵੀ ਆਪਣੇ ਖਰਚੇ 'ਤੇ। ਉਹ ਮਾਤਾ ਨੂੰ ਉਹਦੇ ਨਾਲ ਬਿਠਾ ਕੇ ਉਹਦੇ ਘਰ ਲੈ ਗਏ। ਉਹਨਾਂ ਨਾਲ ਉਸਦਾ ਬੱਸ ਵਿੱਚ ਬੈਠਾ ਉਹ ਸਿਪਾਹੀ ਵੀ ਸੀ ਜੋ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਅੱਗੋਂ ਜਦੋਂ ਘਰ ਵਿੱਚ ਗਏ ਤਾਂ ਘਰ ਵਿੱਚ ਇੱਕ ਕਿੱਟੀ ਪਾਰਟੀ ਚੱਲ ਰਹੀ ਸੀ, ਯਾਨੀ ਕਿ ਨੂੰਹਾਂ ਦੀਆਂ ਸਹੇਲੀਆਂ ਇੱਕ ਪਾਰਟੀ ਕਰ ਰਹੀਆਂ ਸੀ। ਉਹਦੀਆਂ ਬਹੁਤ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸੀ। ਉਹਦਾ ਪੁੱਤ ਕਿਤੇ ਘੁੰਮਣ ਗਿਆ ਹੋਇਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਨੂੰਹ ਨੇ ਮਾਤਾ ਨੂੰ ਘਰੇ ਵੇਖਿਆ ਤਾਂ ਉਹਦੀ ਨੂੰਹ ਫਿਰ ਬੋਲਣ ਲੱਗ ਗਈ, ਪਰ ਡਰਾਈਵਰ ਤੇ ਕੰਡਕਟਰ ਕਹਿਣ ਲੱਗੇ, ਖਬਰਦਾਰ ਭੈਣ ਜੀ, ਜੇਕਰ ਮਾਤਾ ਨੂੰ ਕੁਝ ਕਿਹਾ ਤਾਂ, ਇਹ ਘਰ ਦੀ ਮਾਲਕਣ ਹੈ। ਪਰ ਨੂੰਹ ਕਹਿਣ ਲੱਗੀ, ਇਹ ਨਹੀਂ, ਇਹ ਸਾਡਾ ਘਰ ਹੈ। ਇੰਨੇ ਨੂੰ ਉੱਥੇ ਪੁਲਿਸ ਆ ਗਈ, ਜਿਸ ਨੂੰ ਡਰਾਈਵਰ ਤੇ ਕੰਡਕਟਰ ਨੇ ਪਹਿਲਾਂ ਹੀ ਫੋਨ ਕਰਕੇ ਬੁਲਾ ਲਿਆ ਸੀ। ਪੁਲਿਸ ਨੇ ਆ ਕੇ ਪੁੱਛਿਆ, ਕੀ ਗੱਲ ਹੈਗੀ, ਰੌਲਾ ਪਾਇਆ? ਮਾਤਾ ਜੀ ਨੇ ਸਾਰੀ ਗੱਲ ਦੱਸੀ। ਅੱਗੋਂ ਉਹਦੀ ਨੂੰਹ ਕਹਿਣ ਲੱਗੀ, ਇਹ ਘਰ ਮੇਰਾ ਹੈ, ਇਹ ਮੇਰੇ ਪਤੀ ਦੇ ਨਾਮ ਤੇ ਹੈ। ਅਸੀਂ ਇਸ ਬੁੱਢੀ ਔਰਤ ਨੂੰ ਕਦੋਂ ਦਾ ਘਰ ਤੋਂ ਬਾਹਰ ਕੱਢ ਚੁੱਕੇ ਹਾਂ। ਪਰ ਮਾਤਾ ਕਹਿਣ ਲੱਗੀ, ਆਹ ਵੇਖੋ, ਮੈਂ ਵਸੀਅਤ ਬਦਲ ਦਿੱਤੀ ਹੈ। ਘਰ ਤੋਂ ਆਉਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਉਹ ਵਸੀਅਤ ਬਦਲ ਦਿੱਤੀ ਸੀ, ਕਿਉਂਕਿ ਉਹ ਇੱਕ ਵਕੀਲ ਦੇ ਘਰ ਵਾਲੀ ਸੀ। ਉਸ ਨੂੰ ਵਕੀਲ ਦੇ ਦਾਅ ਪੇਚ ਚੰਗੀ ਤਰ੍ਹਾਂ ਆਉਂਦੇ ਸੀ। ਸਾਰੇ ਵਕੀਲ ਮਾਤਾ ਨੂੰ ਜਾਣਦੇ ਸੀ, ਜਿਸ ਕਰਕੇ ਬਾਕੀ ਵਕੀਲਾਂ ਨੇ ਉਸ ਮਾਤਾ ਨੂੰ ਬਹੁਤ ਜ਼ਿਆਦਾ ਮਦਦ ਕੀਤੀ ਸੀ। ਡਰਾਈਵਰ ਤੇ ਕੰਡਕਟਰ ਨੇ ਮਾਤਾ ਜੀ ਦੀ ਮਦਦ ਕੀਤੀ। ਜਦੋਂ ਪੁਲਿਸ ਵਾਲਿਆਂ ਨੇ ਨਵੀਂ ਵਸੀਅਤ ਵੇਖੀ, ਉਹਨਾਂ ਨੇ ਮਾਤਾ ਜੀ ਦੀ ਨੂੰਹ ਨੂੰ ਕਿਹਾ, ਹੁਣ ਇਸ ਘਰ ਵਿੱਚ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ, ਇਹ ਘਰ ਮਾਤਾ ਜੀ ਦਾ ਹੈ। ਮਾਤਾ ਜੀ ਨੇ ਸਾਰੀ ਜ਼ਮੀਨ ਆਪਣੇ ਨਾਂ ਕਰਵਾ ਰੱਖੀ ਸੀ, ਕਿਉਂਕਿ ਪਹਿਲਾਂ ਹੀ ਵਕੀਲ ਨੇ ਆਪਣੀ ਜ਼ਮੀਨ ਆਪਣੇ ਘਰ ਵਾਲੀ ਦੇ ਨਾਂ ਕਰਾਈ ਸੀ, ਪਰ ਮਾਤਾ ਨੇ ਮੁੰਡੇ ਦੇ ਨਾਂ ਕਰਵਾ ਦਿੱਤੀ ਸੀ। ਹੁਣ ਮਾਤਾ ਨੇ ਆਪਣੀ ਵਸੀਅਤ ਫਿਰ ਆਪਣ ਵਾਪਸ ਆਪਣੇ ਨਾਂ ਕਰਵਾ ਲਈ ਸੀ। ਮਾਤਾ ਨੇ ਇਹ ਜ਼ਮੀਨ ਮਾਤਾ ਨੇ ਕਿਹਾ, ਇਹ ਜ਼ਮੀਨ ਮੇਰੀ ਹੈ, ਆਪਣੇ ਨਾਂ ਤੇ ਹੀ ਰੱਖਾਂਗੀ। ਮੇਰੇ ਨੂੰਹ ਪੁੱਤ ਮੇਰੀ ਸੇਵਾ ਨਹੀਂ ਕਰਦੇ। ਜਦੋਂ ਅਗਲੇ ਦਿਨ ਪੁੱਤ ਘੁੰਮ ਕੇ ਫਿਰ ਵਾਪਸ ਘਰੇ ਆਇਆ ਤਦ ਦੇਖਦਾ ਉਹ ਰੌਂਗਟੇ ਖੜ੍ਹੇ ਹੋ ਗਏ। ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਦੀ ਰੂਹ ਕੰਬ ਗਈ। ਘਰ ਦੇ ਵਿੱਚ ਇਕੱਲੀ ਮਾਤਾ ਬੈਠੀ ਸੀ, ਨੂੰਹ ਦਿਖ ਨਹੀਂ ਸੀ ਰਹੀ। ਉਹ ਪੁੱਛਣ ਲੱਗਿਆ, ਮੇਰੇ ਘਰ ਵਾਲੀ ਕਿੱਥੇ ਹੈ? ਤਾਂ ਮਾਤਾ ਨੇ ਪੁੱਠਾ ਹੱਥ ਮਾਰ ਦਿੱਤਾ, ਮੈਨੂੰ ਨਹੀਂ ਪਤਾ।
ਕਿੱਥੇ ਹੈ, ਜਿੱਧਰੋਂ ਆਈ ਸੀ ਉੱਧਰ ਹੀ ਚਲੀ ਗਈ ਹੈ। ਇਹ ਕਹਿੰਦੇ ਹੋਏ ਮਾਤਾ ਦਾ ਅੰਦਰੋਂ ਦਿਲ ਰੋ ਪਿਆ। ਪਰ ਉਸਨੇ ਕਰੜਾ ਦਿਲ ਕਰਕੇ ਕਿਹਾ, ਕਿਉਂਕਿ ਮੁੰਡੇ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਸੀ। ਜੇ ਉਹ ਮੁੰਡੇ ਨਾਲ ਹੁਣ ਵੀ ਲਾਡ ਪਿਆਰ ਨਾਲ ਪੇਸ਼ ਆਉਂਦੀ ਤਾਂ ਸਮਾਜ ਵਿੱਚ ਬਹੁਤ ਗਲਤ ਸੁਨੇਹਾ ਆ ਜਾਂਦਾ। ਉਸਨੇ ਕਰੜਾ ਦਿਲ ਕਰਕੇ ਮਾਂ ਦੇ ਮੂੰਹੋਂ ਏਦਾਂ ਦੀਆਂ ਗੱਲਾਂ ਸੁਣ ਕੇ ਪੁੱਤ ਹੱਕਾ ਬੱਕਾ ਰਹਿ ਗਿਆ। ਜਦੋਂ ਉਸਨੂੰ ਸਾਰੀ ਕਹਾਣੀ ਦਾ ਪਤਾ ਲੱਗਿਆ ਤਾਂ ਉੱਥੋਂ ਭੱਜ ਗਿਆ। ਹੁਣ ਮਾਤਾ ਜੀ ਨੇ ਆਪਣੇ ਘਰ ਵਿੱਚ ਬੇਸਹਾਰਾ ਲੋਕਾਂ ਨੂੰ ਰੱਖਣਾ ਸ਼ੁਰੂ ਕਰ ਦਿੱਤਾ ਸੀ। ਹੌਲੀ-ਹੌਲੀ ਚਾਰ ਪੰਜ ਔਰਤਾਂ ਉਸਦੇ ਘਰ ਵਿੱਚ ਰਹਿਣ ਲੱਗੀਆਂ। ਕੋਈ ਕੱਪੜੇ ਧੋਣ ਵਾਲੀ ਸੀ, ਕੋਈ ਖਾਣਾ ਬਣਾਉਣ ਵਾਲੀ ਸੀ, ਕੋਈ ਕੋਈ ਕੰਮ ਕਰਦੀ ਸੀ, ਕੋਈ ਹੋਰ ਔਰਤਾਂ ਵੀ ਸੀ ਜੋ ਘਰ ਤੋਂ ਸਤਾਈਆਂ ਹੋਈਆਂ ਸੀ, ਜਿਨ੍ਹਾਂ ਦੇ ਬੱਚਿਆਂ ਨੇ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੱਤਾ ਸੀ। ਉਹ ਸਾਰੇ ਉੱਥੇ ਆ ਕੇ ਰਹਿਣ ਲੱਗੇ। ਇਸ ਤਰ੍ਹਾਂ ਰਲ ਮਿਲ ਕੇ ਸਾਰੇ ਘਰ ਦੇ ਕੰਮ ਵੀ ਹੋ ਜਾਂਦੇ। ਮਾਤਾ ਦਾ ਘਰੇ ਜੀਅ ਲੱਗਿਆ ਰਹਿੰਦਾ ਸੀ, ਕਿਉਂਕਿ ਬਿਰਧ ਆਸ਼ਰਮ ਦੇ ਵਿੱਚ ਉਸਦਾ ਜੀਅ ਨਹੀਂ ਸੀ ਲੱਗਦਾ, ਜਿਸ ਘਰ ਦੇ ਵਿੱਚ ਉਸਦੇ ਪਤੀ ਦੀਆਂ ਯਾਦਾਂ ਵੱਸਦੀਆਂ ਸੀ। ਇਸ ਲਈ ਇਸ ਘਰ ਦੇ ਵਿੱਚ ਉਸਦਾ ਬਹੁਤ ਮਨ ਲੱਗਦਾ ਸੀ। ਬੇਸਹਾਰਾ ਔਰਤਾਂ ਨੂੰ ਆਪਣੇ ਘਰ ਵਿੱਚ ਰੱਖਦੀ। ਆਪਣੇ ਨੂੰਹ ਪੁੱਤ ਨੂੰ ਉਹਨੇ ਕਹਿ ਦਿੱਤਾ ਸੀ ਕਿ ਆਪਣਾ ਕਮਾਓ ਤੇ ਆਪਣਾ ਖਾਓ, ਹੁਣ ਮੈਂ ਤੁਹਾਨੂੰ ਫੁੱਟੀ ਕੌੜੀ ਵੀ ਨਹੀਂ ਦੇਵਾਂਗੀ। ਜੇ ਤੁਸੀਂ ਮੇਰਾ ਨਹੀਂ ਕਰਦੇ ਤਾਂ ਮੈਂ ਤੁਹਾਡਾ ਕਿਉਂ ਕਰਾਂਗੀ? ਬੇਸ਼ੱਕ ਮਾਂ-ਬਾਪ ਆਪਣੀ ਔਲਾਦ ਲਈ ਬਹੁਤ ਕੁਝ ਕਰਦੇ ਆ, ਬਸ ਆਹੀ ਆਸ ਹੁੰਦੀ ਕਿ ਉਹਨਾਂ ਨੇ ਬੁਢਾਪੇ ਵੇਲੇ ਮਾਂ-ਬਾਪ ਨੂੰ ਬੱਚੇ ਪਾਲਣਗੇ, ਉਹਨਾਂ ਨੂੰ ਸਹਾਰਾ ਦੇਣਗੇ। ਕੋਈ ਵੀ ਮਾਂ ਪਿਓ ਬੱਚਿਆਂ ਤੋਂ ਇਹ ਉਮੀਦ ਨਹੀਂ ਕਰਦਾ ਕਿ ਉਹ ਉਸ ਨੂੰ ਧੱਕੇ ਮਾਰ ਕੇ ਘਰ ਤੋਂ ਕੱਢ ਦੇਵੇਗਾ। ਫਿਰ ਉੱਥੇ ਮਾਂ-ਬਾਪ ਵੀ ਆਪਣਾ ਦਿਲ ਪੱਥਰ ਕਰਕੇ ਔਲਾਦ ਨੂੰ ਮੂੰਹ ਤੋੜ ਜਵਾਬ ਦਿੰਦੇ ਹਨ, ਦੇਣਾ ਹੀ ਚਾਹੀਦਾ, ਇਹੋ ਜਿਹੀ ਔਲਾਦ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ, ਜਿਹੜੀਆਂ ਸਾਰੀਆਂ ਧਨ ਦੌਲਤ ਲੈ ਕੇ ਬੁੱਢੇ ਮਾਪਿਆਂ ਨੂੰ ਠੇਡੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਆ। ਜੇਕਰ ਕੰਡਕਟਰ ਤੇ ਡਰਾਈਵਰ ਨੇ ਮਾਤਾ ਦਾ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਸਾਰੀ ਉਮਰ ਮਾਤਾ ਸੜਕਾਂ ਤੇ ਰੁਲਦੀ ਰਹਿੰਦੀ। ਕਿਤੇ ਨਾ ਕਿਤੇ ਇੱਕ ਦਿਨ ਉਸਨੇ ਆਪਣੇ ਪ੍ਰਾਣ ਤਿਆਗ ਦੇਣੇ ਸੀ। ਉਹਨਾਂ ਨੇ ਇਨਸਾਨੀਅਤ ਵਿਖਾਈ ਤੇ ਬੁੱਢੀ ਮਾਤਾ ਦਾ ਸਾਥ ਦਿੱਤਾ। ਹੁਣ ਮਾਤਾ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈ, ਆਖਦੀ ਹੈ, ਪੁੱਤ ਮੈਨੂੰ ਮਿਲ ਕੇ ਜਾਂਦੇ ਰਿਹਾ ਕਰੋ। ਕੰਡਕਟਰ ਤੇ ਡਰਾਈਵਰ ਤੇ ਬੱਸ ਵਿੱਚ ਕਈ ਹੋਰ ਬੈਠੀਆਂ ਸਵਾਰੀਆਂ ਨੂੰ ਜਦੋਂ ਵੀ ਟਾਈਮ ਲੱਗਦਾ ਮਾਤਾ ਕੋਲ ਆ ਕੇ ਮਿਲ ਜਾਂਦੇ। ਕੰਡਕਟਰ, ਡਰਾਈਵਰ ਤੇ ਬਾਕੀ ਲੋਕ ਮਾਤਾ ਨੂੰ ਕਹਿ ਗਏ ਸੀ ਕਿ ਕਦੇ ਵੀ ਸਾਡੀ ਲੋੜ ਹੋਵੇ, ਕਦੇ ਵੀ ਕੋਈ ਸਹਾਇਤਾ ਦੀ ਲੋੜ ਹੋਵੇ, ਬੇਝਿਜਕ ਸਾਨੂੰ ਦੱਸ ਦੇਣਾ, ਕਿਉਂਕਿ ਮਾਤਾ ਦੇ ਕੋਲ ਬਹੁਤ ਜ਼ਮੀਨ ਸੀ, ਬਹੁਤ ਪੈਸੇ। ਉਹ ਹੁਣ ਗਰੀਬ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ, ਉਹਨਾਂ ਦੀ ਮਦਦ ਕਰਦੀ ਸੀ। ਉਸ ਨੇ ਆਪਣੇ ਨੂੰਹ ਪੁੱਤ ਦਾ ਚਿਹਰਾ ਤੱਕ ਨਹੀਂ ਦੇਖਿਆ। ਜਦੋਂ ਪੁੱਤ ਨੂੰ ਉੱਥੇ ਝਿੜਕਾਂ ਮਾਰ ਕੇ ਮਾਤਾ ਨੇ ਘਰ ਤੋਂ ਭਜਾ ਦਿੱਤਾ, ਉਹ ਭੱਜਾ ਭੱਜਾ ਆਪਣੀ ਵਹੁਟੀ ਦੇ ਕੋਲ ਗਿਆ। ਉਹ ਆਪਣੇ ਪੇਕੇ ਬੈਠੀ ਸੀ। ਜਦੋਂ ਉਸਦੇ ਸਹੁਰੇ ਨੇ ਸਾਰੀ ਗੱਲ ਸੁਣੀ, ਉਹਨਾਂ ਨੇ ਕੁੜੀ ਭੇਜਣ ਤੋਂ ਨਾਂਹ ਕਰ ਦਿੱਤੀ। ਤੇਰੇ ਕੋਲ ਤਾਂ ਫੁੱਟੀ ਕੌੜੀ ਤੱਕ ਨਹੀਂ ਹੈ, ਕੁੜੀ ਭੁੱਖੀ ਥੋੜ੍ਹੀ ਮਾਰਨੀ ਹੈ। ਇਹ ਗੱਲਾਂ ਸੁਣ ਕੇ ਉਸਨੇ ਆਪਣੇ ਸਹੁਰੇ ਦੀਆਂ ਬੜੀਆਂ ਮਿੰਨਤਾਂ ਤਰਲੇ ਕੀਤੇ, ਪਰ ਉਸਦਾ ਸਹੁਰਾ ਨਹੀਂ ਮੰਨਿਆ। ਫਿਰ ਉਹ ਆਪਦੇ ਘਰ ਵਾਲੀ ਨੂੰ ਕਹਿਣ ਲੱਗਾ, ਤੇਰੇ ਪਿੱਛੇ ਮੈਂ ਆਪਦੇ ਮਾਂ-ਪਿਓ ਨੂੰ ਛੱਡ ਦਿੱਤਾ, ਹੁਣ ਤੂੰ ਮੇਰੇ ਨਾਲ ਰਹਿ, ਆਪਾਂ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਜਾਵਾਂਗੇ। ਪਰ ਉਸਨੇ ਇੱਕ ਨਾ ਮੰਨੀ। ਉਸਨੂੰ ਪਤਾ ਸੀ ਕਿ ਉਹਦੇ ਪਤੀ ਦੇ ਨਾਂ ਤੇ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਨਹੀਂ ਹੈ। ਬੁੱਢੇ ਮਾਪੇ ਮਰ ਜਾਣਗੇ ਤਾਂ ਇਸ ਨੂੰ ਅਸੀਂ ਘਰ ਤੋਂ ਬਾਹਰ ਕੱਢ ਦਿਆਂਗੇ, ਤਾਂ ਅਸੀਂ ਆਰਾਮ ਨਾਲ ਜ਼ਿੰਦਗੀ ਲੰਘਾਵਾਂਗੇ। ਪਰ ਇੱਥੇ ਉਹ ਉਲਟ ਉਲਟ ਹੋਇਆ, ਕਿਉਂਕਿ ਉਹਦੀ ਦੌਲਤ ਨਾਲ ਪਿਆਰ ਕਰਦੀ ਸੀ, ਇਸ ਕਰਕੇ ਉਸਨੇ ਉਸ ਨਾਲ ਜਾਣ ਤੋਂ ਮਨਾ ਕਰ ਦਿੱਤਾ। ਹੁਣ ਮਾਤਾ ਦੇ ਮੁੰਡੇ ਨੂੰ ਵੀ ਸਾਰੀ ਸੱਚਾਈ ਪਤਾ ਲੱਗ ਗਈ ਸੀ। ਉਹ ਬਹੁਤ ਜ਼ਿਆਦਾ ਮਾਯੂਸ ਹੋ ਕੇ ਘਰ ਵਾਪਸ ਆਪਣੀਆਂ ਮਾਂ ਦੀਆਂ ਮਿੰਨਤਾਂ ਕਰਨ ਲੱਗਿਆ, ਪਰ ਮਾਂ ਨੇ ਬਹੁਤ ਕਰੜਾ ਦਿਲ ਕਰ ਲਿਆ। ਉਹਨੇ ਆਪਣੇ ਪੁੱਤ ਨੂੰ ਮੂੰਹ ਨਾ ਲਾਇਆ, ਉਸ ਨੂੰ ਘਰੋਂ ਭਜਾ ਦਿੱਤਾ। ਉਹ ਉਦਾਸ ਜਿਹਾ ਹੋ ਕੇ ਘਰੋਂ ਕਿਤੇ ਦੂਰ ਜਾ ਕੇ ਕੰਮ ਕਰਨ ਲੱਗਾ। ਇਸੇ ਤਰ੍ਹਾਂ ਹੌਲੀ-ਹੌਲੀ ਦਿਨ ਲੰਘਦੇ ਗਏ। ਇਧਰੋਂ ਉਸ ਮੁੰਡੇ ਦੀ ਘਰ ਵਾਲੀ ਸੀ, ਜਿਹੜੀ ਉਸਦਾ ਉਸਦੇ ਮਾਪੇ ਦੁਬਾਰਾ ਵਿਆਹ ਕਰਨਾ ਚਾਹੁੰਦੇ ਸੀ। ਉਹਨਾਂ ਨੇ ਉਸ ਵਾਸਤੇ ਵਧੀਆ ਮੁੰਡਾ ਲੱਭਿਆ ਤੇ ਉਸਦਾ ਦੁਬਾਰੇ ਵਿਆਹ ਕਰ ਦਿੱਤਾ। ਇੱਕ ਸਾਲ ਤੱਕ ਉਹ ਬਹੁਤ ਵਧੀਆ ਤਰੀਕੇ ਨਾਲ ਉਹਦੇ ਘਰ ਵਿੱਚ ਰਹਿ ਰਹੀ ਸੀ, ਪਰ ਉਸਦਾ ਪਤੀ ਬਹੁਤ ਜ਼ਿਆਦਾ ਸ਼ਰਾਬ ਦਾ ਆਦੀ ਸੀ। ਉਹ ਹਮੇਸ਼ਾ ਸ਼ਰਾਬ ਪੀ ਕੇ ਆਉਂਦਾ ਸੀ, ਪਰ ਇਹ ਗੱਲ ਉਸ ਨੂੰ ਨਹੀਂ ਸੀ ਪਤਾ। ਹੌਲੀ-ਹੌਲੀ ਇਹ ਭੇਦ ਉਹਦੇ ਸਾਹਮਣੇ ਖੁੱਲ੍ਹਦਾ ਗਿਆ। ਹੁਣ ਉਹ ਵੀ ਬਹੁਤ ਜ਼ਿਆਦਾ ਦੁਖੀ ਹੋ ਗਈ ਸੀ। ਉਸ ਨੂੰ ਉਸਦੇ ਕਰਮਾਂ ਦਾ ਫਲ ਮਿਲਣਾ ਸ਼ੁਰੂ ਹੋ ਗਿਆ ਸੀ, ਤਾਂ ਕਰਕੇ ਉਸ ਨੂੰ ਆਪਦੇ ਸਾਰੇ ਪਾਪ ਯਾਦ ਆਉਣ ਲੱਗੇ। ਉਸ ਨੇ ਕਿਸ ਤਰ੍ਹਾਂ ਬੁੱਢੀ ਮਾਤਾ ਦੇ ਨਾਲ ਅਨਿਆਂ ਕੀਤਾ ਸੀ, ਉਸ ਨੂੰ ਧੱਕੇ ਮਾਰ ਕੇ ਘਰ ਤੋਂ ਕੱਢਿਆ ਸੀ। ਹੁਣ ਉਹ ਰੱਬ ਅੱਗੇ ਮਾਫ ਮਾਫੀ ਦੀਆਂ ਅਰਦਾਸਾਂ ਕਰਦੀ ਸੀ। ਉਹ ਚਾਹੁੰਦੀ ਸੀ ਕਿ ਉਹ ਆਪਣੀ ਪੁਰਾਣੀ ਸੱਸ ਕੋਲ ਆ ਕੇ ਮਾਫੀ ਮੰਗੇ, ਪਰ ਉਸ ਦੀ ਹਿੰਮਤ ਨਹੀਂ ਸੀ ਹੁੰਦੀ। ਉਹ ਕਿਹੜੇ ਮੂੰਹ ਨਾਲ ਉੱਥੇ ਜਾਵੇ? ਇਸੇ ਤਰ੍ਹਾਂ ਉਹ ਪਰੇਸ਼ਾਨ ਪਛਤਾਵੇ ਦੀ ਅੱਗ ਵਿੱਚ ਹਰ ਰੋਜ਼ ਮੱਚਦੀ ਸੀ। ਦੋਸਤੋ, ਕਰਮਾਂ ਦਾ ਫਲ ਕਿਤੇ ਨਾ ਕਿਤੇ ਆ ਜਾਂਦਾ, ਆਪਾਂ ਨੂੰ ਇਸੇ ਜਨਮ ਵਿੱਚ ਭੋਗਣਾ ਪੈਂਦਾ। ਜੇ ਤੁਸੀਂ ਕਿਸੇ ਦਾ ਚੰਗਾ ਕਰੋਗੇ ਤਾਂ ਤੁਹਾਡਾ ਤੁਹਾਡਾ ਜ਼ਰੂਰ ਚੰਗਾ ਹੋਵੇਗਾ, ਚੰਗਿਆਈ ਕਿਤੇ ਕਿਤੇ ਨਹੀਂ ਜਾਂਦੀ। ਜੇ ਤੁਸੀਂ ਕਿਸੇ ਦਾ ਮਾੜਾ ਕਰੋਗੇ ਤਾਂ ਮਾੜਾ ਸੋਚ ਕੇ ਆਪਣੀ ਵਾਰੀ ਦਾ ਇੰਤਜ਼ਾਰ ਜ਼ਰੂਰ ਕਰਿਓ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।